ਬਾਦਲ ਵਰਗੇ ਜਿਹੜੇ ਮੁੱਖ ਮੰਤਰੀ ਰਹੇ ਸੀ ਨਾ, ਉਹ ਜਦੋਂ ਪਾਣੀ ਪਿੱਛੋਂ ਛੁੱਟਦਾ ਸੀ ਨਾ, ਵੀ ਡੈਮ 'ਚ ਪਾਣੀ ਵੱਧ ਜਾਂਦਾ ਸੀ, ਉਹਨਾਂ ਪਹਿਲਾਂ ਐਮਐਲਏ ਨੂੰ ਬੁਲਾਉਂਦੇ ਸੀ, ਡੀਸੀ ਨੂੰ ਬੁਲਾਉਂਦੇ ਸੀ ਵੀ ਤੁਸੀਂ ਆਪੋ ਆਦਾ ਏਰੀਆ ਦੱਸੋ ਵੀ ਕਿੱਥੇ ਬੰਨ ਦੀ ਕਮਜ਼ੋਰੀ ਏ, ਕਿੱਥੇ ਨੋਚ ਪੈਣ ਵਾਲੀ ਏ, ਕਿੱਥੇ ਕੋਈ ਸਟੱਡ ਲੱਗਣਾ ਹੈ।
ਅੱਛਾ, ਹਾਂ
ਉਹ ਪਹਿਲਾਂ ਪ੍ਰਬੰਧ ਕਰਾਉਂਦੇ ਸੀ। ਤੇ ਜਿਹੜਾ ਹੁਣ ਆ ਦੋ ਹਜ਼ਾਰ ਸੱਤ ਤੋਂ ਲੈ ਸੌਰੀ ਅਠਾਰਾਂ ਤੋਂ ਲੈ ਕੇ ਇਹੋ ਜਿਹੀਆਂ ਸਰਕਾਰਾਂ ਨਲਾਇਕੀ ਇਹਨਾਂ ਦੀ, ਇਹਨਾਂ ਨੇ ਦਰਿਆਵਾਂ ਵਾਲੇ ਪਾਸੇ ਮੂੰਹ ਹੀ ਨਹੀਂ ਕੀਤਾ।
ਹੂੰ
ਆ ਜਿਹੜੀਆਂ ਜ਼ਮੀਨਾਂ ਡਿੱਗੀਆਂ ਨੇ ਨਾ, ਇਹ ਸਿਰਫ ਨੋਚਾਂ ਕਾਰਨ। ਜੇ ਨੋਚਾਂ ਪੱਕੀਆਂ ਪਈਆਂ ਹੁੰਦੀਆਂ ਨਾ, ਆ ਇੱਥੋਂ ਤੱਕ ਜ਼ਮੀਨਾਂ ਨਹੀਂ ਡਿੱਗਣੀਆਂ। ਕਿਸੇ ਦੀ ਭਾਵੇਂ ਚਾਰ ਕਨਾਲੀ ਸੀ, ਕਿਸੇ ਦੀ ਕਿੱਲਾ ਸੀ, ਕਿਸੇ ਦੇ ਘਰ ਨਹੀਂ ਡਿੱਗਣੇ ਸੀ।
ਤੁਹਾਡੇ ਵੇਲੇ ਮੂੰਹ ਨਹੀਂ ਕੀਤਾ ਕਿਸੇ?
ਸਾਡੇ ਵਾਲੇ ਪਾਸੇ ਬਸ ਉੱਥੇ ਬੈਠਾ ਜੀ, ਐਨੇ ਕੋ ਗੱਟੇ ਲੱਗਣੇ ਨੇ ਲਾ ਦਿਓ ਜੀ, ਐਨੇ ਕੋ ਇੱਥੇ ਸਟਾਰਟ ਲੱਗਣਾ ਲਾ ਦਿਓ ਜੀ। ਮੈਂ ਤਾਂ ਅਜੇ ਤੱਕ ਵੇਖੀ ਜਨਾ ਦੋ ਹਜ਼ਾਰ ਅਠਾਰਾਂ ਦੀ ਇਹਨਾਂ ਨੇ ਪ੍ਰਪੋਜ਼ਲ ਜੀ ਪਾਈ, ਉਹ ਹੀ ਸਾਲੀ ਅਜੇ ਤੱਕ ਨਹੀਂ ਆਈ। ਤੇ ਇਹ ਕਰਨ ਦੇ ਕੀ? ਅਸੀਂ ਤਾਂ ਇਹ ਕਹਿੰਦੇ ਆ ਵੀ ਜਿਹੜਾ ਬਾਦਲ ਸੀ ਨਾ, ਬਜ਼ੁਰਗ ਬਾਦਲ, ਉਹ ਬਿਲਕੁਲ ਸਹੀ ਸੀ ਸਾਡੇ ਹੱਕ ਲਈ। ਉਹਦੇ ਵਿੱਚ ਵੀ ਸਾਡੇ ਵੀਰ ਇਹੋ ਜਿਹੇ ਦਲਾਸੇ 'ਚ ਮਰ ਗਏ, ਕਿਉਂਕਿ ਮੈਂ ਵੀ ਚਾਰ ਕਿੱਲੇ ਜ਼ਮੀਨ ਕਰਾਈ ਸੀ। ਸ- ਅਸੀਂ ਨਹੀਂ ਵੇਖਿਆ ਸੀ ਪਝੱਤਰ ਹਜ਼ਾਰ ਵਾਲੀ ਪਾਲਿਸੀ, ਅਸੀਂ ਨਹੀਂ ਵੇਖੀ ਸੀ ਪੰਜਾਹ ਹਜ਼ਾਰ ਵਾਲੀ ਪਾਲਿਸੀ। ਅਸੀਂ ਕਰਾ ਲਈ, ਵਿਆਜੀ ਚੁੱਕੇ, ਗਹਿਣੇ ਕੀਤੀ, ਕੁਝ ਵੀ ਕਰਕੇ, ਤੇ ਜਿਹੜੇ ਬੇਲੀ ਰਹਿ ਗਏ ਉਹ ਯਾਰ ਛੱਡੋ, ਇਹ ਦੋ ਨੰਬਰ 'ਚ ਹੁੰਦੀ ਪਈ ਏ, ਇਹ ਡੇਢ ਨੰਬਰ 'ਚ ਹੁੰਦੀ ਪਈ। ਅੱਜ ਸਾਨੂੰ ਵੀਰ ਜੀ ਜਿਹੜੀ ਸਾਡੀ ਮਾਲਕੀ ਹੈ ਨਾ, ਸਾਨੂੰ ਉਹਦਾ ਵੀਹ ਹਜ਼ਾਰ ਰੁਪਈਆ ਮੁਆਵਜ਼ਾ ਮਿਲਦਾ ਪਿਆ। ਅੱਜ ਸਾ ਮੰਨ ਲਓ ਸਾਨੂੰ ਮਿਲੇਗਾ ਨਾ, ਦੂ- ਦੂਜੇ ਜਿਹੜੇ ਸਾਡੇ ਵੀਰ ਨੇ ਨਾ, ਉਹ ਵੇਖਣ ਦੇ ਵੀ ਪ੍ਰਕਾਸ਼ ਨੂੰ ਮਿਲ ਗਿਆ, ਜੀਤ ਨੂੰ ਮਿਲ ਗਿਆ, ਮਹਿੰਦਰ ਨੂੰ ਮਿਲ ਗਿਆ, ਫਲਾਣੇ ਨੂੰ ਮਿਲ ਗਿਆ। ਉਹਦੇ ਵਿੱਚ ਅਸੀਂ ਮਾਲਕ ਕਰਾ ਲਈ ਤੇ ਜਿਹੜੇ ਵੀਰ ਰਹਿ ਗਏ ਉਹ ਵਿਚਾਰੇ ਐਦਾਂ ਹੀ।
ਇਹ ਬਾਦਲ ਸਰਕਾਰ ਵੇਲੇ ਹੋਈ ਜਿਹੜੀ?
ਹਾਂਜੀ ਹਾਂਜੀ, ਇਹ ਦੋ ਹਜ਼ਾਰ ਨੌਂ ਦੀ ਪਾਲਿਸੀ। ਅਸੀਂ ਜਿੰਨੀਆਂ ਸਰਕਾਰਾਂ ਆਉਂਦੀਆਂ ਨੇ, ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ ਵੀ ਜਿਹੜਾ ਇਹ ਏਰੀਆ ਨਾ ਸਾਡਾ ਕਾਲੂ ਵਾਲਾ ਔਰ ਵੀਅਰ ਆ ਗੁਲਾਮ ਸੈਨ, ਇਹ ਸਾਡਾ ਸਿਰਫ ਉਹਨਾਂ ਨੇ ਵਿੱਚ ਜੋੜਿਆ ਹੈ। ਹਾਲਾਂਕਿ ਕੋਈ ਸਾਡਾ ਕਿਸੇ ਤਰ੍ਹਾਂ ਦਾ ਕੋਈ ਰੋਲਾ ਨਹੀਂ। ਸਾਨੂੰ ਬਾਦਲੇ ਦੀ ਪਿੱਛੋਂ ਪੈਲੀ ਇਹਨਾਂ ਨੇ ਜਿਹੜੀ ਆ ਆਪਣੀ ਭਗਤ ਸਿੰਘ ਦੀ ਸਮਾਧ ਬਣੀ ਹੈ, ਇਹ ਤਬਾਦਲੇ 'ਚ ਇਹਨਾਂ ਨੇ ਸਾਨੂੰ ਇੱਥੇ ਬਹਾਇਆ। ਅਸੀਂ ਆਹ ਸਾਡਾ ਪਿੰਡ ਵੀ ਪਿੱਛੇ ਬੋਲਦਾ ਪਿਆ, ਸਾਨੂੰ ਪਤਾ ਲੱਗਿਆ ਪਿੰਡ ਸਾਡਾ ਕਿਤੇ ਟੇਂਡੀ ਵਾਲਾ ਸੀ ਪਿੱਛੇ,
ਅੱਛਾ,
ਬਸਤੀ ਰਾਮ ਦੀ ਕੋਲ।
ਬਸਤੀ ਰਾਮ ਲਾਲ ਦੀ ਕੋਲ, ਉੱਥੇ ਸਾਡੀ ਜ਼ਮੀਨ ਘੱਟ ਤੋਂ ਘੱਟ ਅਠਾਰਾਂ ਕਿੱਲੇ ਬੋਲਦੀ ਪਈ ਹੈ।
ਹਾਂ ਹੂੰ ਮਾਲਕੀ
ਨਹੀਂ ਜੀ, ਇਹ ਪੰਚਾਇਤੀ ਜਿਹੜਾ ਪਿੰਡ ਦੀ ਪਿੰਡ ਦੀ ਪਿੰਡ ਦੀ ਉਹਦੇ ਵਿੱਚੋਂ ਜਿਹੜੀਆਂ ਸਾਡੀਆਂ ਜ਼ਮੀਨਾਂ ਸੀ ਨਾ, ਜ਼ਮੀਨਾਂ ਉਧਰ ਰਹਿ ਗਈਆਂ, ਸਾਨੂੰ ਇੱਧਰ ਮਾਲਕ ਬਣਾਇਆ ਗਿਆ।
ਪੰਚਾਇਤੀ। ਹੂੰ ਹੂੰ
ਤੇ ਅਸੀਂ ਤੇ ਅਜੇ ਤੱਕ ਵੀ ਇਹਨਾਂ ਸਰਕਾਰਾਂ ਨੂੰ ਅਪੀਲ ਕੀਤੀ ਜਾਂਦੇ ਆ ਵੀ ਯਾਰ ਸਾਡਾ ਕੁਝ ਸੋਚੋ। ਇੱਕ ਤਾਂ ਸਾਡੇ ਆ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜਾ ਪਾਣੀ ਆਣਾ, ਜਿਹਨੇ ਨੌਂ ਕਿੱਲੇ ਕੱਟ ਕੇ ਪਿੰਡ ਦੇ ਮੁੱਢੇ ਆ ਗਿਆ, ਇਹਦੋਂ ਬਾਅਦ ਮੇਰੇ ਹਿਸਾਬ 'ਚ ਪਿੰਡ ਦੇ ਵਿਚਾਲੇ ਚਲਾ ਜਾਣਾ ਦਰਿਆ।
ਤੁਸੀਂ ਜ਼ਮੀਨ ਕਰਾ ਲਈ, ਇਹ ਕਿ ਬਾਕੀਆਂ ਨੇ ਕਿਉਂ ਨਹੀਂ ਕਰਾਈ?
ਹਾਂਜੀ, ਇਹ ਬਾਕੀ ਸਿਰਫ ਕਈ ਪਾਰਟੀਆਂ ਬਾਜ਼ੀਆਂ ਹੈਗੀਆਂ ਸੀ, ਕਈ ਕਮਜ਼ੋਰੇ ਸੀ, ਕਈ ਪਾਰਟੀਆਂ ਬਾਜ਼ੀਆਂ ਸੀ। ਅਸੀਂ ਰੁਪਈਏ ਵਾਲੀ ਕਰਾਵਾਂ ਦੇ ਜਾਂ ਪਿੰਕੀ ਨੇ ਕਹਿਤਾ, ਕਹਿੰਦਾ ਯਾਰ ਮੈਂ ਰੁਪਈਏ ਜੇ ਕਰਾ ਕੇ ਨਾ।
ਕਾਂਗਰਸ ਨੇ ਕਹਿਤਾ ਰੁਪਈਏ ਕਰਾਓ ਤੁਸੀਂ ਕਿਉਂ ਪੰਜਾਹ ਹਜ਼ਾਰ ਰੁਪਏ ਦਿਓ
ਤੁਸੀਂ ਇਹ ਦੇਖੋ, ਇੱਕ ਜਵਾਕ ਨੂੰ ਰੁਪਈਆ ਦਿੰਦੇ ਆ, ਉਹਨੇ ਦਸਾਂ ਦੀ ਚੀਜ਼ ਲੈਣੀ, ਉਹਨੇ ਰੁਪਈਆ ਨਹੀਂ ਫੜਨਾ, ਕਿਉਂਕਿ ਦਸ ਫੜਨੇ ਆ, ਤੇ ਰੁਪਈਏ ਦੇ ਚ ਦਲਾਸੇ ਚ ਆ ਗਿਆ।
ਹੂੰ ਕੀ ਕੀ ਹੋਇਆ ਸੀਗਾ?
ਕੀ ਹੁੰਦੀ ਪਈ ਸੀ। ਸਾਨੂੰ ਇਹਨਾਂ ਕਿਹਾ ਸੀ ਉਹਦਾ ਪੱਕੀਆਂ ਜਿਹਨਾਂ ਕਰਾ ਰਹੀਆਂ ਕਰਾ ਰਹੀਆਂ, ਬਾਕੀ ਉਹ ਮੈਂ- ਕਾਂਗਰਸ ਜਦੋਂ ਬਣੀ ਸੀ ਉਹਨਾਂ ਕਿਹਾ ਜੀ ਅਸੀਂ ਤੁਹਾਨੂੰ ਇੱਕ ਰੁਪਈਏ 'ਚ ਕਰਾਵਾਂਗੇ, ਇੱਕ ਰੁਪਈਏ 'ਚ ਕਰਾਵਾਂਗੇ, ਤੁਸੀਂ ਨਾ ਪੰਜਾਹ ਹਜ਼ਾਰ ਭਰੋ, ਤੁਸੀਂ ਨਾ ਪੱਚੀ ਹਜ਼ਾਰ ਭਰੋ, ਤਾਰੋ ਪਾਰ ਪੱਚੀ ਹਜ਼ਾਰ ਸੀ, ਇੱਥੇ ਪੰਜਾਹ ਹਜ਼ਾਰ ਸੀਗਾ।
ਹਾਂ,
ਅਸੀਂ ਤਾਂ ਫਿਰ ਕਈਆਂ ਨੇ ਆਪੇ ਕਰਾ ਲਈ ਪੱਕੀ। ਉਹਨੇ ਬਾਦਲ ਵੀ ਵੇਖ ਕੇ ਕਹਿੰਦਾ ਬਈ ਤੁਹਾਡਾ ਆਈਆ ਮੌਕਾ ਹੈਗਾ ਜੀ, ਮੌਕਾ ਸੰਭਾਲ ਲਓ ਤੁਸੀਂ, ਇਹ ਸੰਭਾਲ ਲਓ, ਤੁਹਾਨੂੰ ਫਾਇਦਾ ਹੋ ਜਾਏਗਾ, ਨਹੀਂ ਤਾਂ ਫਿਰ ਤੁਸੀਂ ਕੱਲ੍ਹ ਨੂੰ ਪਛਤਾਉਂਦੇ ਰਹੋ ਜੀ, ਤੁਹਾਨੂੰ ਪਛਤਾਵੇ ਤੋਂ ਪਿੱਛੇ ਹੋਰ ਕੁਝ ਨਹੀਂ ਹੱਥੇ ਆਉਣਾ।
ਹੁਣ ਪਛਤਾ ਹੀ ਰਹਿ ਜੇ ਫਿਰ। ਹਾਂਜੀ,
ਹਾਂਜੀ, ਉਹ ਪਛਤਾਵਾ ਉਹ ਸਾਡੇ ਹੱਥੇ ਰਹਿ ਗਿਆ ਹੁਣ।
ਉਹਦੇ ਵਿੱਚ ਖੜਮੰਦਾ ਡੀਸੀ ਸੀ,
ਅਸੀਂ
ਹਾਂ
ਐਮਐਲ ਮੌਜੂਦੇ ਸੀ ਭਾਜੀ ਨੰਨੂ ਜੀ, ਮੈਂ ਖੜਮੰਦੇ ਦੀ ਬਾਂਹ ਫੜੀ ਸੀ।
ਅੱਛਾ।
ਉਹ ਉਸ ਟਾਈਮ ਘੱਟ ਤੋਂ ਘੱਟ ਦਸ ਕਿੱਲੇ ਲਾਮ ਨੋਚ ਵੱਜੀ ਸੀ, ਆ ਪੰਚਾਇਤ ਮੇਰੀ ਪਿੰਡ ਦੀ ਖੜੀ ਸੀ। ਉਸ ਟਾਈਮ ਬਾਦਲ ਨੇ ਕਿਹਾ ਸੀ, ਕਹਿੰਦਾ ਜਿੱਥੇ ਨੁਕਸਾਨ ਹੈ, ਕਿਉਂਕਿ ਉਹ ਏਰੀਆ ਟੁੱਟਦਾ ਸੀ ਤੇ ਘੱਟ ਤੋਂ ਘੱਟ ਵੀ ਚਾਰ ਪਿੰਡ ਵਲਗੇ ਜਾਂਦੇ ਸੀ, ਤੇ ਉਸ ਟਾਈਮ ਸਾਡਾ ਉਹ ਕੰਮ ਹੋਇਆ ਸੀ। ਜੇ ਉਵੇਂ ਉਸ ਤੋਂ ਬਾਅਦ ਫਿਰ ਹੋ ਜਾਂਦਾ ਤੇ ਅੱਜ ਸਾਨੂੰ ਆਹ ਦਿਨ ਨਹੀਂ ਦੇਖਣੇ ਪੈਂਦੇ ਸੀ, ਜਿਹੜਾ ਪਿੰਡ ਇੱਕ ਜਾਂ ਜ਼ਮੀਨਾਂ ਜਿਹੜੀਆਂ ਅੱਗੇ ਚਲੀਆਂ ਗਈਆਂ ਉਹ ਦੇਖਣੇ ਨਹੀਂ। ਹਾਂ, ਉੱਥੋਂ ਹਾਂ ਉੱਥੋਂ ਟੁੱਟ ਗਿਆ ਸੀ।
ਹੂੰ ਉਹ ਉਹ ਟੁੱਟ ਗਿਆ।
ਜਦੋਂ ਉਹਨਾਂ ਬਾਅਦ 'ਚ ਕੀਤਾ ਹੀ ਕੁਝ ਵੀ ਨਹੀਂ।
ਅਸੀਂ ਅਸੀਂ ਜਿਹੜੀ ਹੁਣ ਮੰਗ ਕਰ ਰਹੇ ਹਾਂ, ਸਾਰੀਆਂ ਸੈਂਟਰ ਤੱਕ ਵੀ ਮੰਗ ਕਰ ਰਹੇ ਹਾਂ ਵੀ ਜਿਹੜੀ ਇਹ ਪ੍ਰਪੋਜ਼ਲ ਇਹਨਾਂ ਦੀ ਜਲਦੀ ਤਿਆਰ ਕਰਕੇ ਤੇ ਸਾਡੀਆਂ ਪੱਕੀਆਂ ਨੋਚਾਂ ਬਣਾਈਆਂ ਜਾਣ, ਕਿਉਂਕਿ ਥਾਂ ਸਾਨੂੰ ਮਿਲਣੀ ਨਹੀਂ। ਹਰ ਬੰਦਾ ਚਾਹੁੰਦਾ ਵੀ ਚਲੋ ਚਾਰ ਮਰਲੇ ਪੰਜ ਮਰਲੇ ਪਿੱਛੇ ਮਿਲ ਜਾਵੇ ਤੇ ਸਾਡੇ ਜਿਹੜੇ ਪੱਕੇ ਸਟੱਡ ਔਰ ਪੱਕੀ ਨੋਚ ਵੱਜ ਜਾਵੇ ਤੇ ਅਸੀਂ ਬਚ ਬਚ ਸਕਨੇ ਆ, ਨਹੀਂ ਤਾਂ ਸਾਡਾ ਇੱਥੇ ਹਾਲਾਤ ਬਹੁਤ ਮਾੜੇ ਹੋ ਜਾਣਗੇ।
ਸ਼ੁਕਰੀਆ।
ਸਾਡੇ ਪਿਛਲੀ ਵਾਰੀ ਬੜਾ ਹੀ ਸਾਨੂੰ ਮਤਲਬ ਫਾਇਦਾ ਸੀ ਜਦੋਂ ਅਕਾਲੀ ਹੁੰਦੀ ਸੀ, ਆਪਣੀ ਭਾਜਪਾ ਦੇ ਅਕਾਲੀ ਇਕੱਠੇ ਹੁੰਦੇ ਸੀ ਨਾ, ਭਾਈ ਨੰਨੂ ਜੀ ਭਾਜੀ ਗਏ ਪੁੱਛੋ ਇਹਨਾਂ ਤੋਂ, ਇਹਨਾਂ ਨੇ ਗੱਡੇ ਤੇ ਬਹਿ ਤੇ ਵਿਚਾਰੇ ਸਾਡੇ ਪਾਣੀ ਦਾ ਬਾਹਰ ਲੈ ਤੇ ਲੈਂਦੇ ਰਹੇ, ਗੱਡੇ ਤੇ ਬਹਿ ਕੇ ਗਏ, ਫਿਰ ਟਰੈਕਟਰ ਤੇ ਬਹਿ ਕੇ ਗਏ। ਇਹਨਾਂ ਦੇ ਇਹਨਾਂ ਨੇ ਕੱਪੜੇ ਭਿੱਜ ਗਏ ਕਰੇ ਗਏ, ਕਹਿੰਦਾ ਕੋਈ ਡਰ ਨਹੀਂ। ਸਾਰੇ ਪਿੰਡਾਂ ਨੂੰ ਪੰਦਰਾਂ ਪੰਦਰਾਂ ਹਜ਼ਾਰ ਰੁਪਇਆ ਦਵਾ, ਹਰ ਘਰ ਘਰ ਦਵਾ, ਕਹਿੰਦਾ ਘਰ ਘਰ ਦਵਾਉਣਾ ਹੈ ਪੰਦਰਾਂ ਹਜ਼ਾਰ ਰੁਪਇਆ। ਵੇਖੋ ਇਹਨੇ ਪੁੱਛੋ ਕੁਛ ਨਹੀਂ ਮਿਲਿਆ ਕਿ ਕਹਿੰਦੇ ਪੈਲੀਆਂ ਕੱਚੀਆਂ ਤੁਹਾਨੂੰ ਦੇਈਏ ਕੀ ਇਹ।
ਉਹ ਤੋਂ ਬਾਅਦ ਮਿਲਿਆ ਕਿ ਨਹੀਂ ਮਿਲਿਆ?
ਉਹਦੇ ਬਾਅਦ ਪੈਲੀਆਂ ਤੋੜਤੀਆਂ ਇਹਨਾਂ ਨੇ। ਤੇਈ ਤੋਂ ਪਿੱਛੇ ਜਦੋਂ ਤੇਈ 'ਚ ਪਾਣੀ ਆਇਆ ਤਾਂ ਅਸੀਂ ਆਖਿਆ ਜੀ ਸਾਨੂੰ ਕਿਤੇ ਮੁਆਵਜ਼ਾ, ਕਹਿੰਦੇ ਤੁਹਾਡੀ ਪੈਲੀ ਕੋਈ ਨਹੀਂ ਨਾ ਤੁਹਾਨੂੰ ਦੇਈਏ ਕੀ। ਹੁਣ ਫਿਰ ਭਗਵੰਤ ਮਾਨ ਆਇਆ, ਹੁਣ ਪਿੱਛੇ ਹੁਣ ਆਇਆ ਸਾਡੇ ਮੱਥੇ ਲੱਗ ਕੇ ਗਿਆ। ਅਸੀਂ ਭਗਵੰਤ ਮਾਨ ਸਾਹਿਬ ਤੁਸੀਂ ਮੌਜੂਦਾ ਹੁਣ ਮਤਲਬ ਮੌਕੇ ਦੇ ਹਰੇ ਮਾਲਕ ਜੀ, ਤੁਸੀਂ ਮੁੱਖ ਮੰਤਰੀ ਜੇ ਕੁਝ ਵੀ ਕਰ ਸਕਦੇ ਜੇ, ਸਾਡੀ ਕੱਚੀਆਂ ਜਿਹੜੀਆਂ ਪੈਲੀਆਂ ਨਾ ਉਹ ਸਾਨੂੰ ਜਾਂ ਨਾ ਕੀਤੀਆਂ ਜਾਣ ਸਾਡੇ, ਤੇ ਜਾਂ ਫਿਰ ਪ੍ਰਸ਼ਾਸਨ ਨੂੰ ਕਹਿ ਕੇ ਡੀਸੀ ਸਾਹਿਬ ਨੂੰ ਕਹਿ ਕੇ ਤੇ ਸਾਡਾ ਉਹਦਾ ਮੁਆਇਨਾ ਕਰਕੇ ਜਿੰਨੇ ਬਾਈ ਯੋਗ ਹੈਗਾ ਉਹਨੂੰ ਪੈਸੇ ਦਿੱਤੇ ਜਾਣ, ਜਿਵੇਂ ਕਿ ਵੀਹ ਹਜ਼ਾਰ ਉਹਨੂੰ ਦਿੰਦਾ, ਵੀਹ ਹਜ਼ਾਰ ਇਹਨਾਂ ਨੂੰ ਦਿੱਤਾ ਜਾਵੇ।
ਹਾਂ, ਮੁੱਖ ਮੰਤਰੀ।
ਤੇ ਇਹਨਾਂ ਦੇ ਕੱਚੀਆਂ ਪੈਲੀਆਂ ਤੇ ਜ਼ਿਆਦਾ ਨੇ ਤੇ ਮਾਲਕੀ ਘੱਟ ਨੇ। ਮਾਲਕੀ ਹਰੇ ਦੋ ਸੌ ਕਿੱਲਾ ਹੈ ਤੇ ਕੱਚੀਆਂ ਘੱਟ ਤੋਂ ਘੱਟ ਪੱਚੀ ਸੌ ਕਿੱਲਾ ਹੈ ਸਾਡਾ, ਪੱਚੀ ਸੌ ਕਿੱਲੇ ਨੂੰ ਕੁਛ ਨਹੀਂ ਮਿਲਣਾ। ਫਿਰ ਮਾਨ ਸਾਹਿਬ ਕਹਿੰਦਾ ਜੀ ਕੱਚੀ ਦਾ ਤਾਂ ਮੈਂ ਕੋਈ ਦੇ ਨਹੀਂ ਸਕਦਾ, ਮਾਲਕੀ ਦਾ ਹੀ ਦੇਵਾਂ ਦਾ, ਕੱਚੀ ਦਾ ਕੁਛ ਨਹੀਂ ਦੇਣਾ।